ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਵੱਡੀਆਂ ਵੈੜਾਂ ਨੇ ਵੀਰੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ we and ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਸਭ ਕਿਰਪਾ ਮਹਾਰਾਜ ਦੀ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ ਹੈ।
ਹੋਰ ਸੁਣਾਓ?
ਵਧੀਆ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਂ ਵੀਰੇ, ਮੇਰਾ ਨਾਮ ਜੋਰਾਜ ਸਿੰਘ ਹੈ, ਪਿੰਡ ਸਪਰਾਈ ਕੋਠੀ ਆ, ਜ਼ਿਲ੍ਹਾ ਭਾਜੀ ਗੁਰਦਾਸਪੁਰ ਜੀ, ਨੰਬਰ 7710742629 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਤਿੰਨ ਵੈੜਾਂ ਆ ਗਈਆਂ ਸੂਈਆਂ ਕੋਲੇ?
ਹਾਂਜੀ ਵੀਰੇ, ਤਿੰਨ ਵੈੜਾਂ ਆ ਗਈਆਂ, ਤਿੰਨੇ ਜਰਸੀਆਂ ਨੇ। ਤੇ ਮਗਰ ਵੀ ਵੱਛੀਆਂ ਨੇ ਤਿੰਨਾਂ ਦੇ, ਤਿੰਨਾਂ ਮਗਰ ਵੱਛੀਆਂ ਨੇ।
ਤਿੰਨੇ ਜਰਸੀਆਂ, ਤਿੰਨਾਂ ਮਗਰ ਹੀ? ਕਿਆ ਬਾਤ ਹੈ। ਤਾਂ ਵੀਰੇ ਆਪਣਾ ਕਿਵੇਂ ਰੇਟ ਪਹਿਲਾਂ ਵੀ ਹੁੰਦਾ ਜਾਇਜ਼ ਹੀ ਹੁੰਦਾ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਤੁਹਾਨੂੰ ਪਤਾ ਵੀਰੇ ਆਪਣਾ ਰੇਟ ਜਾਇਜ਼ ਹੁੰਦਾ ਵਾ।
ਬਿਲਕੁਲ, ਤੁਹਾਡੇ ਏਰੀਆ ਦਾ ਪਸ਼ੂ ਵੀ ਇੱਕ ਜਾਇਜ਼ ਮਿਲਦਾ, ਇੱਧਰ ਕਲੋਨਰ ਏਰੀਆ ਦਾ ਇੱਕ ਦੁੱਧ ਵਾਲਾ ਪਸ਼ੂ ਨਿਕਲਦਾ ਹਨਾ।
ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੋਊਗਾ। ਤਾਂ ਵੀਰੇ ਪਹਿਲੇ ਨੰਬਰ ਵਾਲੀ ਵੈੜ ਇੱਥੋਂ ਕਰ ਲਈਏ ਸ਼ੁਰੂ ਹਨਾ।
ਪਹਿਲੇ ਨੰਬਰ ਵਾਲੀ ਵੈੜ ਵੀਰ ਜੀ ਪਹਿਲਣ ਵੱਛੀ ਆ ਤੇ ਮੂੰਹੋਂ ਦੋਂਦੀ ਜੇ ਤੇ ਮਗਰ ਵੀ ਵੱਛੀ ਆ।
ਪਹਿਲਣ, ਠੀਕ ਹੈ, ਦੋ ਦੰਦ, ਠੀਕ ਹੈ, ਮਗਰ ਵੀ ਵੱਛੀ, ਬਿਲਕੁਲ
ਇਹ ਵੀਰ ਜੀ ਸੂਈ ਨੂੰ 10 ਦਿਨ ਕੋਈ ਲਾ ਲੇ, ਕੋਈ ਹਫਤਾ ਮੰਨ ਲੇ, 10 ਦਿਨਾਂ ਦੇ ਅੰਦਰ ਅੰਦਰ ਸੂਈ ਏ।
ਅੰਦਰ ਅੰਦਰ, ਹਾਂ ਤੋਂ ਅੰਦਰ ਅੰਦਰ ਆ, ਠੀਕ ਹੈ।
ਹਾਂਜੀ ਹਾਂਜੀ। ਤੇ ਮੌਕੇ ਤੇ ਇਸ ਟਾਈਮ ਜਿਹੜਾ ਮੌਕੇ ਤੇ ਜਿਹੜਾ ਭਾਜੀ ਇਸ ਟਾਈਮ ਬੋਲਾ ਜਿਹੜਾ ਚਵਾ ਦੇਣਾ ਬਾਲਟੀ 'ਚ ਕਿਸੇ ਨੂੰ ਪਵਾ ਦੇਣਾ ਨਾ, 12-13 ਕਿਲੋ ਆਰਾਮ ਨਾਲ ਹੋਏਗਾ, ਖੁੱਲਾ ਡੁੱਲਾ।
ਕੂਲਾ ਬੱਚਾ, ਵੱਛੀ ਵੀ ਚੰਗੇ ਸੀਮਨ ਦੀ ਹੈ ਜੀ। ਹਾਂਜੀ, 12-13 ਕਿਲੋ ਸਟਾਰਟਿੰਗ, ਠੀਕ
ਹਾਂਜੀ ਹਾਂ, ਸਟਾਰਟਿੰਗ ਤੇ ਦੁੱਧ 15, ਬਾਕੀ 15-16 ਕਿਲੋ ਪਾ ਦੇਗਾ ਆਪਣੀ ਸੇਵਾ ਦੇ ਕੋਈ ਚੰਗੀ ਸੇਵਾ।
ਆ। ਦੁੱਧ ਪਾਈ ਦਾ ਹਨਾ, ਕਦੋਂ ਇਹ ਮੈਲੇ ਮੂਲੇ ਤੇ ਆਊਗੀ ਉਦੋਂ ਦੁੱਧ ਘਰ ਜੂ ਹਨਾ।
ਬਾਕੀ ਵੀਰ ਜੀ ਥਣ, ਹਾਂਜੀ ਹਾਂਜੀ, ਬਾਕੀ ਥਣ ਥੁਣ ਬੜਾ ਚੰਗਾ ਲੱਗਾ ਵੱਛੀ ਨੂੰ, ਥਣ ਥੁਣ ਦੀ ਕੁਆਲਿਟੀ ਬੜੀ।
ਹੈ ਵੀ ਸੀਲ ਆ ਹਨਾ, ਬਿਨਾਂ ਮੰਗੇ ਤੋਂ ਵੀ।
ਹਾਂਜੀ ਹਾਂਜੀ, ਹੈ ਬੜੀ ਸੀਲ ਹੈ, ਭਾਵੇਂ ਜਿੱਦਾਂ ਮਰਜ਼ੀ ਬਿਨਾਂ ਮੰਗੇ ਤੋਂ ਵੇਖ ਲਓ ਵੀਰ ਜੀ ਤੁਹਾਡੇ ਸਾਹਮਣੇ।
ਖੋਲੋ ਵੀਰ ਜੀ, ਤੋਰਾ ਵਿਖਾਈਏ।
ਲਓ ਵੀਰ ਜੀ,
ਤਾਂ ਵੇਖੋ ਵੀਰੇ, ਉਹ ਪਹਿਲਾ ਸੂਆ ਵਾ, ਸਟਾਰਟਿੰਗ ਚੰਗਾ, ਜਿਵੇਂ ਵੀਰੇ ਨੇ ਦੱਸਿਆ ਕਿ ਦੁੱਧ ਚੋਂਦੀ ਆ, ਹਫਤਾ ਲਾ ਲਓ, ਉੱਪਰ 1-2 ਦਿਨ ਲਾ ਲਓ, ਤਕਰੀਬਨ ਇਹ ਸਟਾਰਟਿੰਗ ਹੀ ਆ। ਮੈਲੇ ਤੇ ਹੁੰਦੇ ਆ ਪਸ਼ੂ ਨੇ ਦੁੱਧ ਤੇ ਆਏ ਨਾ, ਹੁਣ ਵੀ ਦੁੱਧ ਚੰਗਾ ਦੱਸਣ ਦਿਆ ਵੀਰ, ਸਟਾਰਟਿੰਗ ਹੀ। 9 ਕਾਲਾ ਥਾਣਾ, ਬਿਲਕੁਲ ਕੋਈ ਸ਼ੱਕ ਨਹੀਂ ਵੀਰੇ।
ਜਰਸੀ ਪਿਓਰ ਹੈ, ਬਾਕੀ ਭਾਜੀ ਪਲੀ ਜੁੜੀ ਹੈ ਵੱਛੀ, ਬਿਲਕੁਲ ਰਾਜੀ ਰੂਜੀ ਆ। ਹਾਂਜੀ ਹਾਂਜੀ, ਇਹ ਗਾਂ ਦੇਖੋ
ਤਾਂ ਵੇਖੋ ਵੀਰੇ, ਵੱਡੀ ਵੱਛੀ ਆ, ਖੁੱਲੇ ਲੇਵੇ ਵਾਲੀ ਆ, ਕੱਦ ਕਾਠ ਵੀ ਸੋਹਣਾ ਲੱਗਿਆ, ਤਾਂ ਪਹਿਲਾ ਹੀ ਸੂਆ।
ਹਾਂਜੀ ਹਾਂਜੀ ਹਾਂਜੀ। ਬਾਕੀ ਕੁਆਲਿਟੀ ਕੁਆਲਿਟੀ ਬੜੀ ਹੈ ਵੀਰ ਜੀ। ਵੀਰ ਜੀ
ਕਿਆ ਬਾਤ ਹੈ, ਬਹੁਤ ਸੋਹਣੀ ਵੈੜ ਆ ਵੀਰੇ, ਵੱਡੀ ਵੈੜ,
ਬਾਕੀ ਥਣ ਥਣ ਥੁਣ ਬੜਾ ਚੰਗਾ ਲੱਗਾ ਵੱਛੀ ਨੂੰ ਪਹਿਲਾਂ ਨੇ।
ਥਣ ਚੰਗਾ ਸਪੈਸ਼ਲ ਲੱਗਿਆ ਵੇ।
ਹਾਂਜੀ ਹਾਂਜੀ ਹਾਂਜੀ। ਦੰਦ ਚੈੱਕ ਕਰਾ ਦੀ ਲੋ।
ਹਾਂ ਕਰਾ ਦਿਓ, ਕਰਾ ਦਿਓ, ਤਾਂ ਬੱਚੇ ਤਾਂ ਕਰਦੀ ਆ ਉੱਥੇ ਜਾਂਦੇ ਨਹੀਂ ਤਾਂ ਹਨਾ।
ਹਾਂ ਹਾਂਜੀ ਹਾਂਜੀ, ਬੱਚਾ ਇਹਦੇ ਅੰਦਰ ਹੈ,
ਹਾਂ ਵਿਖਾ ਦਿਓ। ਤਾਂ ਵੇਖੋ ਵੀਰੇ, ਦੋ ਦੰਦ ਆ, ਵੱਡੀ ਵੈੜ ਵੀਰਿਓ, ਐਨ ਥਣ ਥੁਣ ਚੰਗਾ ਦੋਹਰਾ ਲੱਗਿਆ ਚਵਾਈ ਵਾਲਾ।
ਪਿਓਰ ਦੋਂਦੀ ਹੈ। ਵੱਛੀ ਅੰਦਰ ਬੱਝੀ ਹੈ ਨਾ, ਬੱਚੀ ਦਾ ਤੁਹਾਨੂੰ ਪਤਾ ਬੱਚੇ ਤੋਂ ਕਾਹਲ ਪੈਂਦੀ ਹੈ।
ਹਾਂਜੀ ਠੀਕ ਹੈ। ਹਾਂ ਬੱਚੇ ਤਾਂ ਫਿਰ ਤੇ ਕਰਦਾ ਪੁੱਛ।
ਹਾਂਜੀ ਹਾਂਜੀ, ਬੱਚੇ ਤੋਂ ਤੇ ਕਰਦੀ।
ਤਾਂ ਵੇਖੋ ਵੀਰੇ, ਥਣ ਬੜਾ ਪਿਆਰਾ ਲੱਗਿਆ, ਚੈੱਕ ਕਰ ਲਓ।
ਬਾਕੀ ਕੈਮਰੇ ਤੋਂ ਪਸ਼ੂ ਡਰ ਜਾਂਦਾ।
ਡਰਦਾ ਜੀ ਆਹ ਬੱਚਾ, ਵੱਛੀ ਆ ਗਈ ਵੀਰੋ ਚੰਗੇ ਸੀਮਨ ਦੀ,
ਹਾਂ, ਮਗਰ ਵੱਛੀ ਵੇਖ ਲਓ ਭਾਜੀ, ਪਿਓਰ ਜਰਸੀ ਮਗਰ ਵੱਛੀ, ਤਾਂ ਆਪ ਵੀ ਜਰਸੀ ਤੇ ਵੱਛੀ ਮਗਰ ਜਰਸੀ।
ਵੱਛੀ ਵੀ ਜਰਸੀ, ਥਣ ਵੀ ਸਪੈਸ਼ਲ ਆ।
ਬਾਕੀ ਠੰਡੀ ਧੀਰੀ ਆ, ਥਣ ਦੀ ਕੁਆਲਿਟੀ ਕੁਆਲਿਟੀ ਬੜੀ ਆ।
ਠੀਕ ਹੈ ਜੀ। ਕੀ ਬਾਤ ਹੈ।
ਹਾਂਜੀ, ਇੱਧਰ ਵੀ ਵਿਖਾ ਦਿਓ ਭਾਜੀ, ਪਿਆਰਾ ਲੈ ਕੇ।
ਤਾਂ ਵੇਖੋ ਵੀਰਿਓ,
ਥਣ ਚੈੱਕ ਕਰਾ ਦਿਓ ਵੀਰ, ਪਹਿਲਣ ਵੱਛੀ ਨੂੰ ਐ ਥਣ ਨਹੀਂ ਕਿਤੇ ਲੱਗਣਾ ਚਾਹੀਦਾ, ਥਣ ਲੱਗਾ ਹਨਾ।
ਬਹੁਤ ਚੰਗੀ ਵੈੜ ਆ ਵੀਰੇ।
ਹਾਂਜੀ ਹਾਂਜੀ।
ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰ ਲਈਏ ਤਾਂ ਵੈੜ ਕਿੰਨੇ ਦੀ ਦੇਣੀ ਹੈ?
ਮੁੱਲ ਵੀਰੇ ਜਾਇਜ਼ ਹੀ ਕਰ ਦੇਣਾ ਵਾ, ਉੜਦੀਆਂ ਲਈ ਆਪਣਾ।
ਹਾਂਜੀ।
ਵੀਰੇ 62,000 ਦੀ ਦੇ ਦਈਏ।
ਇਹ 62 ਦੀ?
ਹਾਂਜੀ ਹਾਂਜੀ।
ਠੀਕ ਆ।
ਕਰਾਉਣਾ ਜੋ ਮਾਨਤਾਨ ਭਾਜੀ ਕਰਾ ਲਓ।
ਜੈ ਜੀ ਆਵੇ ਦੋ ਤੋਲਾ ਛੱਡ ਦਿਓ, 60 ਦੀ ਜਾਣ ਦਿਓ ਕੋਈ ਨਾ, ਹਨਾ?
ਹੋਰ ਕਰਾ ਲਓ, ਕੋਈ ਗੱਲ ਨਹੀਂ, ਭਾਅ ਨਾਲ ਲਈ ਭਾਅ ਨਾਲ ਦੇ ਦੇਣੀ ਆ ਵੀਰਾਂ ਨੂੰ। ਹਾਂਜੀ ਹਾਂਜੀ, ਜਾਇਜ਼ ਹੀ ਮਿਲੀ, ਜਾਇਜ਼ ਹੀ ਦੇ ਦੇਣੀ ਆ।
ਠੀਕ ਆ ਵੀਰੇ।
ਦੋ ਹੋਰ ਛੱਡ ਦਈਏ।
ਦੋ, ਹਾਂ, 58 ਦੀ।
ਹਾਂਜੀ, ਦੇ ਦੀ 58 ਦੀ ਭਾਜੀ, 55,000 ਦੀ ਵੱਛੀ ਜੈਸ ਨੂੰ ਦੇ ਦੇਣੀ ਆ। ਹਾਂ, 55,000 ਦੀ ਵੱਛੀ ਦੀ ਕੁਆਲਿਟੀ ਚੈੱਕ ਕਰਾ ਲਓ।
55,000 ਦੀ। ਤਾਂ ਵੇਖੋ ਵੀਰੇ, ਨਾਲੇ ਵੀਰੇ ਮਗਰ ਵੀ ਵੱਛੀ।
ਵੱਛੀ ਇਹੋ ਜਿਹੀ ਬਾਹਰ ਵੀਰ ਜੀ 65 70 ਦੀ ਮਿਲਦੀ ਆ। ਇਹੋ ਜਿਹੀ ਵੱਛੀ ਭਾਜੀ 65 70 ਦੀ ਮਿਲਦੀ ਆ ਬਾਹਰੋਂ, ਤੇ ਆਪਾਂ ਨੂੰ ਭਾਅ ਨਾਲ ਮਿਲੀ ਆ, ਭਾਅ ਨਾਲ ਦੇ ਦੇਣੀ ਆ।
ਕੋਈ ਸ਼ੱਕ ਨਹੀਂ ਵੀਰੇ, ਬਹੁਤ ਸੋਹਣਾ ਰੇਟ ਆ। ਹਾਂ,
ਜੇ ਦੋਂਦੀ ਆ, ਕੋਈ ਚਾਰ ਸੂਬੇ ਲਾ ਕੇ ਵੀ ਫੇਰ ਵੀ ਪੈਸੇ ਵੱਟ ਲੈਂਦਾ ਕਿ ਨਹੀਂ।
ਫੇਰ ਵੀ ਰਕਮ ਵੱਟ ਸਕਦਾ ਹਨਾ, ਦੋ ਚਾਰ ਸੂਏ ਚੋਗੇ ਵੀ।
ਹਾਂਜੀ ਹਾਂਜੀ। ਬਾਕੀ ਚਲੋ ਜਿੰਨੀ ਹੈਗੀ।
ਬਿਲਕੁਲ ਠੀਕ ਆ, 55,000 ਦੀ ਹਨਾ।
ਹਾਂਜੀ ਹਾਂਜੀ ਵੀਰ, ਬਾਕੀ ਕੋਈ ਫੋਨ ਲਾਵੇ ਕਰ ਦਾਂਗੇ ਮਾਨਤਾਨ ਜ਼ਰੂਰ ਕਰਾਂਗੇ।
ਬਾਕੀ ਕੋਈ ਫੋਨ ਲਾ ਲੇ ਹਨਾ ਵੀਰੇ। ਕਿਆ ਬਾਤ ਆ, ਵੇਖੋ ਵੀਰੇ, ਦੂਜੇ ਨੰਬਰ ਤੇ ਆ ਗਈ।
ਹਾਂਜੀ ਹਾਂਜੀ। ਬਾਕੀ ਦੂਜੇ ਨੰਬਰ ਦੇ ਵਿੱਚ ਜਰਸੀ ਵੱਛੀ, ਇਹ ਵੀ ਜਰਸੀ ਮਗਰ ਆ, ਇਹਦੇ ਮਗਰ ਵੀ ਬੱਚਾ ਜਰਸੀ ਦਾ ਆ ਗਿਆ ਇਹ।
ਕਿਆ ਬਾਤ ਹੈ, ਇਹ ਵੀ ਤੋਹਫਾ ਹੀ ਆ, ਜਰਸੀ ਆ ਗਈ। ਜਰਸੀ ਦੀ ਵੱਛੀ ਹੈ,
ਹਾਂਜੀ ਹਾਂਜੀ, ਵੱਛੀ ਆ ਇਹ, ਕੱਲ ਦੀ ਵੀਰੇ ਸੂਈ ਆ। ਬਾਕੀ ਬਰੀਡ ਬਰੂਡ ਚੈੱਕ ਕਰਾ ਦਿਓ ਵੀਰਾਂ ਨੂੰ।
ਪੰਜਾਬ ਵਾਲੀ ਜਰਸੀ ਆ ਗਈ ਨਾ।
ਪੰਜਾਬ ਵਾਲੀ ਵੱਡੀ ਇਹ ਕੱਲ ਦੀ ਸੂਈ ਆ ਤੇ ਮੌਕੇ ਵੀ ਜੀ ਕੱਲ ਵੀ ਸ਼ਾਮਾਂ ਨੂੰ,
ਖੋਲ ਵੀਰੇ। ਕਿਆ ਥੱਬੇ ਲਾਏ ਬਾਈ, ਲੈ ਬਾਹਰ ਲੈ ਤੋਰ ਦੇ।
ਕੱਲ ਦੀ ਸੂਈ ਵੀਰੇ, ਤੇ ਕੱਲ ਦੀ ਸੂਈ ਆ, ਜੇਰ ਜੂਰ ਪ੍ਰੋਪਰ ਪਈ ਆ।
ਵੈਸੇ ਕੱਲ ਦੀ ਸੂਈ ਆ।
ਜੇਰ ਦੀ ਗਰੰਟੀ ਆਪਣੀ ਹੋਏਗੀ ਸਾਰੇ ਡੰਗਰਾਂ ਦੀ,
ਠੀਕ ਹੈ, ਠੀਕ ਹੈ। ਤਾਂ ਵੇਖੋ ਵੀਰੇ, ਜਰਸੀ ਵੈੜ ਆ ਗਈ ਆ, ਵੱਡੀ ਵੈੜ ਐ, ਲੰਮੀ ਬੇਲ ਆ, ਖੁੱਲੇ ਲੇਵੇ ਵਾਲੀ ਆ ਵੀਰੇ, ਚੈੱਕ ਕਰ ਲਓ।
ਛੋਟੀ ਨਹੀਂ ਬਾਈ ਕੋਈ।
ਕਿਆ ਬਾਤ ਆ ਜੀ। ਇੱਕ ਹੁੰਦਾ ਥੱਬੇ ਤੇ ਇੱਕ ਹੁੰਦੀਆਂ ਪੰਡਾਂ, ਉਹ ਪਾਈਆਂ ਵੀਰੋ ਇਹਨੇ।
ਹਾਂਜੀ ਹਾਂਜੀ ਹਾਂਜੀ।
ਐ ਲੇਵਾ ਲੂਆ ਬੜਾ ਸ਼ਾਨਦਾਰ ਲੱਗਿਆ।
ਥਣ ਵੀ ਵੀਰੇ ਗੁਲਾਬੀ ਆ ਗਿਆ ਵੱਛੀ ਨੂੰ, ਥਣ ਵੀ ਗੁਲਾਬੀ ਆ,
ਥਣ ਵੀ ਗੁਲਾਬੀ, ਕੋਈ ਸ਼ੱਕ ਨਹੀਂ। ਵੱਡੀ ਵੈੜ ਵੀਰੋ, ਫੁੱਲ ਸਾਈਜ਼।
ਛੋਟੀ ਨਹੀਂ ਆ ਕੋਈ, ਵੱਡੀ ਆ, ਕੱਲ ਦੀ ਸੂਈ ਆ।
ਜਾਂਦੇ ਵੀਰੇ, ਜਾਂਦੇ, ਲੰਮੀ ਜਾਂਦੇ, ਤੋਰੋ ਤੋਰੋ, ਲੰਮੀ ਤੋਰੋ ਤੋਰੋ ਤੋਰੋ।
ਜਾਨ ਭਾਜੀ।
ਤਾਂ ਵੇਖੋ ਵੀਰੋ, ਵੱਡੀ ਵੈੜ ਆ, ਥੱਬੇ ਦਾ ਲੇਵਾ, ਐ ਪੰਡਾ ਪੁੰਡਾ ਪਾਈਆਂ।
ਥਣ ਥੁਣ ਵੀਰੇ ਇਹਨੂੰ ਵੀ ਮੁੱਠੀ ਚਵਾਈ ਦਾ ਲੱਗਾ ਵਾ, ਗੁਲਾਬੀ ਥਣ ਆ। ਆ ਚੈੱਕ ਕਰਾ ਦਿਓ ਵੀਰੇ, ਵੇਖੋ
ਠੀਕ ਹੈ ਜੀ। ਵੇਖੋ ਵੀਰੇ, ਲਾਗੇ ਤੋਂ ਚੈੱਕ ਕਰ ਲਿਓ ਇੱਕ ਵਾਰੀ। ਥਣ ਬੜਾ ਸਪੈਸ਼ਲ ਲੱਗਿਆ ਚਵਾਈ ਵਾਲਾ।
ਗੁਲਾਬੀ ਥਣ ਆ ਗਿਆ।
ਕਿਆ ਬਾਤ ਹੈ, ਵੱਡੀ ਵੈੜ ਹੈ।
ਤੇ ਬਾਕੀ ਵੀਰੇ ਕੱਲ ਦੀ ਸ਼ਾਮਾਂ ਦੀ ਚਵਾਈ ਵੀ 10 ਕਿਲੋ ਦੀ ਹੋਈ ਆ।
ਠੀਕ ਹੈ ਜੀ।
10 ਕਿਲੋ ਬੋਲਾ ਸ਼ਾਮੀ ਚੋਇਆ ਵਾ ਤੇ 10 ਕਿਲੋ ਵੀਰ ਜੀ ਸਵੇਰੇ ਚੋਇਆ ਵਾ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਵੀਰ ਜੀ ਦੁੱਧ 20 ਪਲੱਸ ਹੀ ਚੱਲੇਗੀ ਵੱਛੀ।
ਵੀਰੇ, ਇਹਨੇ ਕਿੰਨਾ ਦੁੱਧ ਵੀ ਦੇਣਾ, ਦੇਣਾ ਵੀ ਮਈਆਂ ਵਰਗਾ ਹਨਾ।
ਹਾਂ, ਸੰਘਣਾ ਤਿੰਨੇ ਵੱਛੀਆਂ ਭਾਜੀ, ਤਿੰਨੇ ਜਰਸੀਆਂ, ਤਿੰਨੇ ਸੰਘਣਾ ਪਤਾ ਨਹੀਂ
ਬਿਲਕੁਲ। ਤਿੰਨਾਂ ਮਗਰੀ ਵੱਛੀਆਂ ਵੀਰਿਓ, ਜਿੰਨਾ ਵੀ ਇਹਨਾਂ ਦੀ ਡਿਮਾਂਡ ਹੁੰਦੀ ਆ ਕਿ ਵੱਛੀ ਵਾਲੀ ਵੈੜ ਲੈਣੀ ਆ, ਤਿੰਨਾਂ ਮਗਰੀ ਵੱਛੀਆਂ ਆ ਗਈਆਂ ਜੋ।
ਤਿੰਨਾਂ ਮਗਰੀ ਵੱਛੀਆਂ।
ਤਾਂ ਤੇ ਵੱਡੀ ਵੈੜ ਆ ਨਾ, ਫੁੱਲ ਕੱਦ ਕਾਠ ਵਾਲੀ ਆ, ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਵੀਰੇ ਵੈੜਾਂ ਨਹੀਂ ਛੱਡ ਕੇ ਜਾਂਦੇ। ਮਗਰ ਵੀ ਵੱਛੀ ਆ ਜੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਸੋਹਣੀ ਵੈੜ ਆ।
ਬਾਕੀ ਵੀਰੇ ਇਹ ਨਹੀਂ ਆ, ਜੋ ਹੈਗਾ ਉਹੀ ਕਹਿਣਾ ਵਾ, ਝੂਠ ਨਹੀਂ ਮਾਰਨਾ, ਜੋ ਹੈਗਾ ਉਹੀ ਕਹਿਣਾ ਵਾ।
ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਵੀਰ ਜੀ, ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਥੁਣ ਚੰਗੇ ਸੋਹਣੇ ਲੱਗੇ ਵੈੜਾਂ ਨੂੰ, ਲੇਵੇ ਚੰਗੇ ਲੱਗੇ ਆ ਹਨਾ।
ਹਾਂਜੀ। ਬਾਕੀ ਵੀਰ ਜੀ ਹਾਂ, ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਤਾਂ ਮਗਰ ਵੀ ਵੱਛੀਆਂ ਨੇ। ਤਾਂ ਵੀਰ ਜੀ, ਕਿੰਨੇ ਦੀ ਵੈੜ ਦੇਣੀ ਹੈ, ਵੱਡੀ ਵੈੜ ਕਿਹੜੀ ਹੁਣ?
ਮਗਰ ਵੀ ਵੱਛੀ। ਇਹ ਵੀ ਵੀਰ ਜੀ ਜਾਇਜ਼ ਹੀ ਰੇਟ ਕਰ ਦੇਣਾ ਵੱਡੀਆਂ ਉੜਦੀਆਂ ਵਾਲਾ ਜੀ।
ਹਾਂਜੀ,
ਵੀਰੇ 70 ਦੀ ਦੇ ਦਈਏ।
70 ਦੀ?
ਹਾਂਜੀ ਹਾਂਜੀ, ਕਰ ਲਓ ਬਾਕੀ ਜੋ ਮਾਨਤਾ ਕਰਨਾ ਜਾਂ ਤੋਂ ਜਿੱਦਾਂ ਤੁਸੀਂ ਕਰਨਾ ਜੀ।
ਠੀਕ ਆ। ਨਹੀਂ, ਆਪ ਹੀ ਕਰ ਦਿਓ। ਨਹੀਂ ਵੀਰੇ, ਪਤਾ ਕੀ ਆ, ਫਿਰ ਵੀ ਕੁਆਲਿਟੀ ਆ, ਨਸਲ ਆ। ਮੰਗਣ ਨੂੰ ਵੀਰੇ ਤੂੰ ਭਾਵੇਂ ਜੋ ਮਰਜ਼ੀ ਮੰਗ ਲਾ ਭਾਵੇਂ, ਹਨਾ।
ਹਾਂਜੀ ਹਾਂਜੀ ਹਾਂਜੀ, ਰੇਟ ਤੁਹਾਨੂੰ ਪਤਾ ਆਪਣਾ ਜਾਇਜ਼ ਆ।
85 ਮੰਗ ਲਾ, ਜੋ ਮਰਜ਼ੀ ਮੰਗ ਲਾ।
ਦੋ ਛੱਡ ਦਈਏ, ਦੋ 68,000 ਦੀ ਦੇ ਦਈਏ।
70 ਚ ਦੋ ਛੱਡ ਦਿਓ, 68,000 ਦੀ।
ਚਲੋ ਠੀਕ ਆ,
ਹੋਰ ਹੈਗੀ ਗੁੰਜਾਇਸ਼ ਤਾਂ ਕਰ ਦਿਓ।
ਵੇਖ ਲਓ ਵੀਰ ਜੀ ਜਿੱਦਾਂ ਤੁਸੀਂ ਕਰ।
1000 ਛੱਡ ਦਿਓ, 67,000 ਦੀ।
ਚਲੋ ਵੀਰ ਜੀ 67,000 ਦੀ ਜਾਣਦੇ ਤੁਸੀਂ ਕਿਹਾ। ਬਾਕੀ ਵੀਰ ਕੋਈ ਫੋਨ ਲਾਵੇ ਜ਼ਰੂਰ ਮਾਨਤਾਨ ਕਰਾਂਗੇ ਭਰਾਵਾਂ ਦਾ, ਜ਼ਰੂਰ ਫੋਨ ਕਰੇ।
ਕਿਆ ਬਾਤ ਹੈ। ਵੇਖੋ ਵੀਰੇ, ਵੀਰੇ ਕੋਲੇ ਅੱਗੇ ਵੀ ਵਪਾਰੀ ਵੀਰ ਹੀ ਜ਼ਿਆਦਾ ਖਰੀਦ ਕਰਦੇ ਆ ਪਸ਼ੂ ਦੀ, ਤੇ ਤੁਸੀਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ।
ਹਾਂ
ਗੁਲਾਬੀ ਥਣ ਆ ਗਿਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਬੋਦੀ ਵਾਲੀ ਵੈੜ, ਮੋਟੀ ਅੱਖ, ਨਿੱਕਾ ਕੰਨ ਆ, ਬਹੁਤ ਸੋਹਣੀ ਆ, ਬਹੁਤ ਸੋਹਣੀ।
ਬਾਕੀ ਤੇ ਕੱਦ ਵੀਰੇ ਫੁੱਲ ਵੱਡੀ। ਹਾਂਜੀ ਹਾਂਜੀ ਵੀਰੇ ਵਿੱਚ ਤੀਜੇ ਨੰਬਰ ਤੇ ਆ ਗਈ ਜਰਸੀ ਵੈੜ ਵੀ, ਇਹ ਕਰਾਸ ਆ, ਕਰੋਸਪਣ ਆ ਗਿਆ, ਮਗਰ ਵੀ ਤੇ ਵਛੀ ਆ।
ਹਾਂਜੀ ਵੀਰੇ, ਤੀਜੇ ਨੰਬਰ ਤੇ ਕਰੋਸ ਵਨ ਆ ਗਿਆ। ਠੀਕ ਹੈ, ਵੱਛੀ ਮਗਰੇ ਦੇ।
ਇਹ ਵੀ ਕੱਲ ਦੀ ਸੂਈ ਆ, ਇਹ ਵੀ ਕੱਲ ਤਾਜੀ ਸੂਈ ਆ, ਦੋਵੇਂ ਤਾਜ਼ੀਆਂ ਸੂਈਆਂ ਨੇ, ਜੇਰਾਂ ਜੂਰਾਂ ਪ੍ਰੋਪਰ ਪਈਆਂ ਦੋਵਾਂ ਦੀਆਂ।
ਕਿਆ ਬਾਤ ਹੈ। ਠੀਕ ਹੈ ਜੀ। ਤਾਂ ਵੇਖੋ ਵੀਰੇ,
ਵੱਛੀ ਬਾਈ ਇਹਨੂੰ ਥਣ ਵੇਖੋ ਵੀਰ ਜੀ ਕਿਹੜਾ ਲੱਗਾ ਵਾ, ਪੀੜੀ ਦੇ ਪਾਵੇ ਵਾਲਾ ਲੱਗਾ ਤੇ ਕਿਹੜਾ ਲੱਗਾ ਵਿਖਾ ਦਿਓ ਭਾਵੇਂ।
ਕਿਆ ਬਾਤ ਹੈ ਜੀ, ਥਣ ਬੜਾ ਪਿਆਰਾ, ਚੁਆਈ ਆ ਬਿਲਕੁਲ।
ਥਣ ਬਹੁਤ ਕੁਆਲਿਟੀ ਦਾ ਲੱਗਾ ਇਹਨੂੰ ਵੀ।
ਤਾਂ ਵੇਖੋ ਵੀਰੇ, ਸੋਹਣੀ ਵੈੜ ਆ ਇਹ ਵੀ। ਪਹਿਲਾ ਸੂਆ ਜੀ,
ਪਹਿਲਾ ਸੂਆ ਵੀਰ ਜੀ, ਇਹ 6 ਦੰਦ ਹੋਣੀ।
ਲੇਵਾ ਲੂਵਾ ਇਹਨੂੰ ਬਹੁਤ ਲੱਗਿਆ,
ਹਾਂਜੀ ਹਾਂਜੀ ਹਾਂਜੀ
ਸੋਹਣੀ ਵੈੜ ਆ। ਤਾਂ ਵੇਖੋ ਵੀਰੇ, ਇਹਦੇ ਮਗਰ ਵੀ ਵੱਛੀ ਆ। ਥਣ ਭਾਂਡੇ ਦਾ ਵੀਰ ਨੇ ਅੱਗੇ ਕਹਿਤਾ ਸੀਗਾ ਕਿ ਥਣ ਭਾਂਡੇ ਦਾ ਪਸ਼ੂ ਹੁੰਦਾ, ਤੇ ਬਿਲਕੁਲ ਥਣ ਵੀ ਚੰਗੇ ਆ, ਲੇਵੇ ਵੀ ਸੋਹਣੇ ਲੱਗੇ।
ਵੀਰੇ ਦੁੱਧ ਪਾਉਣਾ। ਬਾਕੀ ਵੀਰੇ ਵੀਰਾਂ ਨੂੰ ਹੁੰਦਾ ਵਾ ਕਿ ਸੇਵਾ ਕਰਨ, ਵੀਰੇ ਜੇ ਸੇਵਾ ਕਰਾਂਗੇ ਇਹਨਾਂ ਦੇ ਤਾਂ ਫੇਰ ਇਹਨਾਂ ਦੁੱਧ ਦੇਣਾ, ਠੀਕ ਨਹੀਂ।
ਹਾਂ, ਦੁੱਧ ਸੇਵਾ
ਹੁਣ ਇਹ ਥਣ ਵੀਰ ਜੀ ਵੇਖੋ ਕਿ ਗੁਲਾਬੀ ਥਣ ਇਹਦਾ ਵੀ ਲੱਗਾ ਵਾ, ਲੇਵੇ ਲੂਵੇ ਦੀ ਵੀ ਚੰਗੀ ਆ, ਤੇ ਦੁੱਧ ਵੀਰ ਜੀ ਇਹ ਵੀ ਆਰਾਮ ਨਾਲ ਚੰਗਾ ਪਾਈ ਜਾਵੇ।
ਬਹੁਤ ਸੋਹਣੀ ਵੈੜ ਆ ਬਿਲਕੁਲ। ਵੇਖੋ ਵੀਰੇ, ਥਣ ਲੇਵਾ ਬਹੁਤ ਸ਼ਾਨਦਾਰ ਲੱਗਿਆ ਵੈੜ ਨੂੰ। ਤਾਂ ਵੀਰੇ, ਇਹਦੇ ਮਗਰ ਵੀ ਵੱਛੀ ਆ ਗਈ ਆ।
ਇਹਦੇ ਮਗਰ ਵੀ ਵੱਛੀ ਆ।
ਤਾਂ ਬੇਨਤੀ ਇਹੋ ਆ ਕਿ ਤਿੰਨ ਪਸ਼ੂ ਆ ਵੀਰ ਕੋਲੇ, ਤੁਸੀਂ ਦੂਰੋਂ ਆਓਗੇ ਚੱਲ ਕੇ, ਤੁਸੀਂ ਪਸ਼ੂ ਨਹੀਂ ਛੱਡ ਕੇ ਜਾਂਦੇ।
ਤਾਂ ਇਹ ਨਹੀਂ ਵੀਰ ਜੀ,
ਤਿੰਨੇ ਥਣ ਲੇਵੇ ਵਾਲੇ ਪਸ਼ੂ ਆ ਵੀਰੇ, ਗੁਲਾਬੀ ਥਣ।
ਇੱਧਰ ਆਇਓ, ਇੱਧਰ ਆ ਕੇ ਵਿਖਾਓ। ਇਹ ਨਹੀਂ ਆ ਕਿ ਆਹ ਫਿਰ ਬੱਚਿਆਂ ਦੇ ਨਾੜੂ ਇਹਦੇ ਗਿੱਲੇ ਨੇ, ਦੋਵਾਂ ਦੇ ਤਾਜ਼ੀਆਂ ਸੂਈਆਂ, ਦੋਵਾਂ ਦੇ ਨਾੜੂ ਗਿੱਲੇ ਨੇ।
ਠੀਕ ਹੈ ਜੀ। ਆ ਤਾਜ਼ੀਆਂ ਸੂਈਆਂ ਬਿਲਕੁਲ ਹੀ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਤਾਜ਼ੀਆਂ ਸੂਈਆਂ ਨੇ। ਤਾਂ ਵੀਰਿਓ, ਤੁਸੀਂ ਆਓਗੇ ਚੱਲ ਕੇ ਦੂਰੋਂ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜਾਂ। ਤੇ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹਦਾ ਮੁੱਲ ਵੀਰ ਜੀ ਉੱਡਦੀਆਂ ਵਾਲਾ, ਇਹ ਵੀ ਜਾਇਜ਼ ਦੇ ਦੇਣੀ ਆ, ਭਾਣਾ ਮਿਲੀ ਆ ਭਾਣਾ ਦੇਣੀ ਆ।
ਹਾਂਜੀ ਹਾਂਜੀ ਹਾਂਜੀ,
ਇਹ ਵੀਰੇ 55 ਦੀ ਦੇ ਦਈਏ, ਬਾਕੀ ਜੋ ਮਾਨਤਾਨ ਕਰਾਉਣਾ ਤੁਸੀਂ ਕਰਾ ਲਓ।
ਠੀਕ ਆ।
ਇਹ ਕਿਹੜੀ ਗੱਲ ਹੈ ਕੁਲਜਿੰਦਰ ਭਾਈ, ਵੇਖ ਲਓ ਜੋ ਜਾਇਜ਼ ਆ।
ਨਹੀਂ, ਠੀਕ ਹੈ। ਤਿੰਨ ਛੱਡੀਏ 52,000 ਦੀ ਵੀਰੇ, 50 ਦੀ, 1000 ਹੋਰ ਛੱਡ ਦਿਓ,
ਹੋਰ ਦੋ ਵੀਰ ਜੀ ਛੱਡ ਦਈਏ ਵੈਰ 50 ਦੀ ਦੇ ਦਈਏ, ਇਹ ਕੋਡ ਛੱਡ ਦੇ ਵੀਰੇ 48,000 ਦੀ ਵੈੜ ਜੱਸ ਨਾਲ ਦੇ ਦਈਏ, 48,000 ਦੀ ਜੱਸ ਨਾਲ ਵੈੜ ਦੇ ਦੇਣੀ ਆ।
48,000 ਦੀ। ਕਿਆ ਬਾਤ ਹੈ। ਤੇ ਵੇਖੋ ਵੀਰੇ, 48,000 ਦੀ।
ਥਣ ਵੀਰ ਜੀ, ਥਣ ਵੇਲੋ ਕਿਹੜਾ ਲੱਗਾ ਵੱਛੀ ਨੂੰ, ਬਾਕੀ ਕੁਆਲਿਟੀ ਕੁਆਲਿਟੀ ਵਾਲੀ ਵੇਲੋ ਕਿੰਨੀ ਹੈ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਵੈੜ ਆ ਵੀਰੇ, ਬਹੁਤ ਸੋਹਣੀ ਵੈੜ ਆ।
ਹਾਂਜੀ ਹਾਂਜੀ ਹਾਂਜੀ
ਤਾਂ ਵੀਰੇ, ਕਿੱਦਾਂ ਜੇ ਕੋਈ ਜੋੜਾ ਸੂਈਆਂ ਦਾ ਪਾਲੂਗਾ ਕਿੱਦਾਂ, ਮਗਰ ਵੱਛੀਆਂ ਜੇ ਕੋਈ ਤਿੰਨੇ ਪਾਲੂਗਾ ਤਾਂ ਜਾਣ ਦਿਓ ਉੱਡਦੀਆਂ ਵਾਲੇ,
ਕੋਈ ਨਹੀਂ ਵੀਰ ਜੀ, ਜੇ ਤਿੰਨੇ ਕੋਈ ਪਾਏਗਾ ਤਾਂ ਕਰ ਦਾਂਗੇ ਛੋਟ, ਉਹ ਜ਼ਰੂਰ ਹੋਏਗਾ।
ਮਾਣ ਤਾਨ ਹੋ ਜੂ ਹਨਾ।
ਇਹ ਨਹੀਂ ਗੱਲ ਕਿ ਵੀਰ ਭਰਾ ਕੋਈ ਫੋਨ ਲਾਵੇ, ਜ਼ਰੂਰ ਮਾਨਤਾਨ ਕਰਾਂਗੇ। ਬਾਕੀ ਵੀਰੇ ਆਪਣੀ ਹਰ ਕੋਈ ਵੀਰ ਦੀ ਆਪੋ ਆਪਣੀ ਸਮਝ ਹੁੰਦੀ ਹੈ ਕਿ ਨਹੀਂ?
ਬਿਲਕੁਲ ਵੀਰੇ, ਹੁਣ ਤੂੰ ਰਕਮ ਵੀ ਖਰਚ ਕੇ ਆਇਆ, ਤੂੰ ਤਾਂ ਚੰਗਾ ਕਰਕੇ ਲਿਆਇਆ ਹਨਾ।
ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਮੈਂ ਤਾਂ ਇਹੋ ਵੀਰਾਂ ਨੂੰ ਆਨਾ ਨਾ ਕਿ ਬਾਕੀ ਤੁਸੀਂ ਆਪ ਦਾ ਵੇਖ ਕੇ ਖਰੀਦ ਕਰੋ ਹਨਾ। ਤਾਂ ਬਾਕੀ ਤਿੰਨੇ ਵੈੜਾਂ, ਤਿੰਨਾਂ ਦੇ ਥਣ ਥੁਣਾ ਰੁੱਗ ਰੁੱਗ ਜਿੱਡੇ ਥਣ ਲੱਗੇ ਆ, ਵੇਖੋ ਵੀਰਿਓ।
ਬਿਲਕੁਲ ਬਿਲਕੁਲ ਵੀਰ ਜੀ। ਤਿੰਨੇ ਵੀਰ ਜੀ ਤਾਜ਼ੀਆਂ ਸੂਈਆਂ ਨੇ। ਹਾਂਜੀ ਹਾਂਜੀ,
ਤਾਂ ਬਾਕੀ ਜਿਹੜਾ ਦੁੱਧ ਆ ਉਹ ਤੁਹਾਡੇ ਪਾਏ ਦਾ ਜੀ, ਦੁੱਧ ਤੁਹਾਡੀ ਸੇਵਾ ਦਾ।
ਬਿਲਕੁਲ ਬਿਲਕੁਲ
ਬਾਕੀ ਤਾਜ਼ੀਆਂ ਨੇ, ਤਿੰਨਾਂ ਮਗਰ ਵੱਛੀਆਂ ਨੇ।
ਵੀਰ ਜੀ। ਇਹ ਦੋਂਦੀ ਆ, ਇਹ ਵੀ ਛੇ ਦੰਦ ਆ, ਉਹ ਵੀ ਛੇ ਦੰਦ ਆ।
ਹਾਂਜੀ, ਠੀਕ ਆ ਜੀ।
ਉਹ ਇਹ ਦੂਜੇ ਸੂਏ ਆ, ਇਹ ਵੀ ਪਹਿਲਣ, ਇਹ ਵੀ ਪਹਿਲਣ ਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ,
ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਬਿਲਕੁਲ ਬਿਲਕੁਲ।
ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲ ਦੀ ਆਪ ਦਾ।
ਨਾ ਵੀਰੇ ਮੇਰਾ ਜੁਗਰਾਜ ਸਿੰਘ ਆ, ਪਿੰਡ ਸਪਰਾਈ ਕੋਠੀ ਆ ਤੇ ਜ਼ਿਲ੍ਹਾ ਵੀਰ ਜੀ ਗੁਰਦਾਸਪੁਰ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਨੰਬਰ ਭਾਜੀ 7710742629 ਜੀ।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ।